ਯਾਰ, ਮੈਂ ਨਾ ਕਿਸੇ ਦਾ ਨਾਮ ਲੈ ਕੇ ਸਟੇਟਸ ਨਹੀਂ ਪਾਉਂਦਾ, ਹਨਾ। ਮੈਨੂੰ ਕਈ ਲੋਕ ਲਿਖ ਕੇ ਭੇਜ ਦਿੰਦੇ ਆ ਕਿ ਇਹ ਸਟੇਟਸ ਕਿਹਦੇ ਤੇ ਲੱਗਦਾ। ਮੈਂ ਕਿਸੇ ਦਾ ਨਾਮ ਲੈ ਕੇ ਸਟੇਟਸ ਨਹੀਂ ਪਾਉਂਦਾ। ਉਹ ਗੱਲ ਵੱਖਰੀ ਆ ਕਿ ਤੁਸੀਂ ਖਿੱਚ ਕੇ ਆਪਦੇ ਘਰ ਵੱਲ ਨੂੰ ਲੈ ਜਾਂਦੇ ਆ, ਪਰ ਇੱਕ ਗੱਲ ਇਹ ਵੀ ਹੈਗੀ ਆ ਕਿ ਕਈ ਵਾਰੀ ਨਾ ਕਾਣ ਬੰਦੇ ਨੂੰ ਕਾਣੋਂ ਮਾਰ ਹੀ ਜਾਂਦੀ ਆ, ਤਾਂ ਹੀ ਉਹਨੂੰ ਐਂ ਲੱਗਦਾ ਵੀ ਇਹ ਸਟੇਟਸ ਮੇਰੇ ਤੇ ਲੱਗਦਾ। ਜੇ ਕੰਮ ਚੰਗੇ ਕਰਾਂਗੇ ਤਾਂ ਕੋਈ ਵੀ ਗੱਲ ਆਪਣੇ ਤੇ ਨਹੀਂ ਲੱਗੂਗੀ, ਲਾਗੂ ਨਹੀਂ ਹੁੰਦੀ, ਕਿਉਂਕਿ ਤੁਸੀਂ ਕੰਮ ਹੀ ਇਹੋ ਜਿਹੇ ਕਰੋ ਤੇ ਫਿਰ ਤੁਹਾਨੂੰ ਐਟੋਮੈਟਿਕ ਹੀ ਐਂ ਲੱਗਦਾ ਰਹਿੰਦਾ ਵੀ ਹੋ ਸਕਦਾ ਇਹ ਸਟੇਟਸ ਜਿਹੜਾ ਬੰਦੇ ਨੇ ਪਾਇਆ ਜਾਂ ਵੀਡੀਓ ਪਾਈ ਆ, ਇਹ ਮੇਰੇ ਤੇ ਕਿਉਂ ਲੱਗ ਰਹੀ ਹੈ। ਕਿਉਂਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਆਪੋ ਆਪਣੀ ਆ ਤੇ ਆਪੋ ਆਪਣੇ ਤਰ੍ਹਾਂ ਨਾਲ ਬੰਦਾ ਜ਼ਿੰਦਗੀ ਜਿਉਂਦਾ, ਆਪੋ ਆਪਣੇ ਤਰ੍ਹਾਂ ਦੀਆਂ ਵੀਡੀਓ ਪਾਉਂਦਾ ਤੇ ਸਟੇਟਸ ਪਾਉਂਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਹਰ ਇੱਕ ਵੀਡੀਓ ਜਿਹੜੀ ਉਹ ਤੁਹਾਡੇ ਘਰਦਿਆਂ ਤੇ ਲੱਗਦੀ ਹੋਵੇ ਜਾਂ ਤੇਰੇ ਤੇ ਲੱਗਦੀ ਹੋਵੇ। ਤੁਸੀਂ ਆਪਦੇ ਘਰੇ ਸਟੇਟਸ ਨੂੰ ਨਾ ਖਿੱਚ ਕੇ ਲੈ ਕੇ ਜਾਇਆ ਕਰੋ। ਤੇ ਬਾਕੀ ਗੱਲ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ, ਕਾਣੇ ਨੂੰ ਕਾਣ ਜਿਹੜੀ ਉਹ ਮਾਰ ਹੀ ਜਾਂਦੀ ਹੈ। ਇਹ 'ਚ ਸਾਡਾ ਕੋਈ ਕਸੂਰ ਨਹੀਂ ਹੈਗਾ।